ਯੂਨੀਵਰਸਿਟੀ ਪ੍ਰੋਫੈਸਰਾਂ ਨੇ ਵੀਸੀ ਨੇ ਰਜਿਸਟਰਾਰ ਨੇ ਤੁਸੀਂ ਦੇਖ ਰਹੇ ਹੋ ਜੀ 3 ਤਾਰੀਖ ਤੋਂ ਮੋਰਚਾ ਲਗਾਤਾਰ ਚੜ੍ਹਦੀ ਕਲਾ ਚ ਲਗਾਤਾਰ ਵੱਧ ਰਿਹਾ ਹੈ ਸਟੂਡੈਂਟਸ ਦੀ ਪਾਰਟਿਸਪੇਸ਼ਨ ਵੀ ਵੱਧ ਰਹੀ ਆ ਤੇ ਬਾਹਰੋਂ ਵੀ ਚਾਹੇ ਪੁਆਦ ਦੇ ਪਿੰਡਾਂ ਤੋਂ ਲੋਕਾਂ ਦੇ ਮਤਲਬ ਲਗਾਤਾਰ ਲੰਗਰ ਇੱਥੇ ਵੱਧ ਰਹੇ ਆ ਪੰਜਾਬ ਤੋਂ ਇੱਥੇ ਆਉਣ ਵਾਲੇ ਲੋਕਾਂ ਦੀ ਗਿਣਤੀ ਵੱਧ ਰਹੀ ਆ ਤੇ ਮੋਰਚਾ ਲਗਾਤਾਰ ਫੈਲ ਰਿਹਾ ਲੋਕਾਂ ਨੂੰ ਲੱਗਦਾ ਜੀ ਯੂਨੀਵਰਸਿਟੀ ਸਾਡੀ ਆ ਚੰਡੀਗੜ ਸਾਡਾ ਤੇ ਇੱਥੇ ਉਹ ਆਪਦਾ ਹੱਥ ਜਮਾਉਣ ਵੀ ਆਉਂਦੇ ਆ ਮੋਰਚੇ ਵੱਲੋਂ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਸੀ ਜੀ ਯੂਨੀ ਨੇ ਹੋਰ ਕੁਛ ਇਥੇ ਸੰਜੀਤ ਪ੍ਰੋਫੈਸਰ ਰਾਜੀਆ ਪ੍ਰਵੀਨ ਰੋਇਲ ਆਰ.ਜੀ. ਪ੍ਰਿਯੋਤੋ ਹਰਦੇ ਉਹਨਾਂ ਨੇ ਜੋਰ ਲਾ ਲਿਆ ਕਿ ਯੂਨੀਵਰਸਿਟੀ ਖੜਾਉਣੀ ਆ ਖੜਾ ਆ ਵਾਂ ਜੇ ਮੀਟਿੰਗਾਂ ਚਰੀਆਂ ਸਿਗਨੇਚਰ ਕੰਪੀਨਾ ਖਰੀਆਂ ਪਰ ਉਹਨਾਂ ਨੇ ਜਦੋਂ ਸਾਨੂੰ ਚੈਲੰਜ ਕਰਾਇਆ ਯੂਨੀਵਰਸਿਟੀ ਖੜਾਵਾਗੇ ਤਾਂ ਅਸੀਂ ਉਹਨਾਂ ਦਾ ਚੈਲੰਜ ਅਸੈਪਟ ਕਰਾਇਆ ਕਿ ਤੁਸੀਂ ਵੀ ਫਿਰ ਜੋਰ ਲਾ ਲਿਓ ਇਧਰ ਅਸੀਂ ਵੀ ਖੜਾ ਯੂਨੀਵਰਸਿਟੀ ਬੰਦ ਰਹੂਗੀ ਤਾਂ ਕੱਲ ਫਿਰ ਆਪ ਹੀ ਸਾਡੇ ਕੋਲ ਆਉਂਦੇ ਆ ਕਿ ਅਸੀਂ ਯੂਨੀਵਰਸਿਟੀ ਬੰਦ ਕਰ ਦਿੰਨੇ ਆ ਤੇ ਇਥੇ ਛੁੱਟੀ ਅਨਾਉਂਸ ਕਰਤੀ ਉਹਨਾਂ ਤੋਂ ਇਥੇ ਜਿੰਨੇ ਵੀ ਯੂਨੀਵਰਸਿਟੀ ਦੇ ਪੇਪ ਦਚਾਨਾ ਬੰਦ ਪਈਆਂ ਸਾਰੇ ਦਾ ਸਾਰਾ ਕੈਂਪਸ ਮਤਲਬ ਫੰਕਸ਼ਨਿੰਗ ਵੀਸੀ ਆਫਿਸ ਚਾਹੀ ਹੋਰ ਵੀ ਆਫਿਸਰ ਡੀਨ ਆਫਿਸਰ ਸਾਰੇ ਆਫਿਸ ਬੰਦ ਪਈਆਂ ਮਤਲਬ ਮੋਰਚੇ ਵੱਲੋਂ ਜੋ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦੀ ਅਪੀਲ ਸੀਗੀ ਉਹ ਮੋਰਚੇ ਦੀ ਕਾਲ ਸਕਸੈਸਫੁਲ ਹੋਈ ਆ ਤੇ ਇਹ ਮੋਰਚੇ ਦੀ ਇੱਕ ਜਿੱਤ ਆ ਪਰ ਮੋਰਚੇ ਮੂਰੇ ਇੱਕ ਵੱਡੀ ਲੜਾਈ ਖੜੀ ਹੋਈ ਆ ਕਿ ਜੋ ਆਪਣਾ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣ ਲਈ ਲਗਾਤਾਰ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਤੇ ਉਹ ਵੀ ਜਿੱਤਾਂਗੇ ਬਲੱਜਾਦਾਰ ਅਪਰੇਟਸ ਖਬਰਾਂ ਆ ਰਹੀਆਂ ਕਿ ਇੱਕ ਦੋ ਦਿਨਾਂ ਚ ਆਜੂ ਸ਼ਾਇਦ ਬੀਜੇਪੀ ਦੇ ਲੀਡਰਾਂ ਦੇ ਬਿਆਨ ਆ ਰਹੇ ਆ ਉਹ ਇੱਕ ਦੋ ਦਿਨਾਂ ਹੀ ਚੜਦੇ ਨੇ ਤਾਂ ਚੰਗੀ ਰਹਿਣਗੇ ਜੇ ਨਹੀਂ ਚੜਦੇ ਤਾਂ ਅਸੀਂ ਲੰਬੀ ਲੜਾਈ ਲੜਨ ਨੂੰ ਵੀ ਤਿਆਰ ਆ ਇਸ ਤੋਂ ਬਾਅਦ ਆਉਣ ਵਾਲੇ ਟਾਈਮ 'ਚ ਯੂਨੀਵਰਸਿਟੀ ਤੋਂ ਬਾਹਰ ਵੀ ਸੰਘਰਸ਼ ਹੋਣਗੇ ਉਹ ਬਾਹਰ ਕਿਹੜੀ ਫਾਰਮ ਚ ਹੋਣਗੇ ਬੀਜੇਪੀ ਸਰਕਾਰ ਕੇਂਦਰ ਸਰਕਾਰ ਉਹਦੇ ਲਈ ਤਿਆਰ ਰਹੇ ਮਤਲਬ ਪੰਜਾਬ ਨਾਲ ਪਹਿਲਾਂ ਵੀ ਉਹਨਾਂ ਨੇ ਪੰਜੇ ਲੈ ਚ ਦੇਖੇ ਆ ਫਿਰ ਮੂੰਹ ਦੀ ਖਾਣੀ ਪੈਂਦੀ ਆ ਤੇ ਹੁਣ ਵੀ ਉਹ ਜਿਹੜੇ ਪੰਜੇ ਲੈ ਰਹੇ ਲਗਾਤਾਰ ਛੇੜਹਾਨੀਆਂ ਕਰ ਰਹੀਆਂ ਉਹਨਾਂ ਨੂੰ ਪਿਛੇ ਹੜਨਾ ਚਾਹੀਦਾ ਬਾਜ਼ ਹੋਣਾ ਚਾਹੀਦਾ ਜੇ ਨਹੀਂ ਆਉਂਦੇ ਤਾਂ ਅਸੀਂ ਲੰਬੇ ਸੰਘਰਸ਼ ਲਈ ਵੀ ਤਿਆਰ ਆ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਵੀ ਤਿਆਰ ਜਿੰਨਾ ਟਾਈਮ ਤੱਕ ਸੈਨੇਟ ਦੇ ਇਲੈਕਸ਼ਨ ਸ਼ਡਿਊਲ ਜਾਰੀ ਨਹੀਂ ਹੁੰਦਾ ਮੋਰਚਾ ਚੱਲਦਾ ਰਹੂਗਾ ਤੇ ਉਹਨਾਂ ਦੀ ਮਰਜ਼ੀ ਆ ਮੋਰਚੇ ਨੂੰ ਕਿੰਨਾ ਲੰਬਾ ਟਾਈਮ ਤੱਕ ਚਲਾਉਣਾ ਅਗਲੀ ਕੀ ਕੀ ਆ ਤੁਸੀਂ ਬੀਜਪੀ ਆਫਿਸ ਦਾ ਵੀ ਖਰਾਬ ਕਰਨ ਲੱਗੇ ਹੁਣ ਅਗਲੀ ਰਣਨੀਤੀ ਤੁਹਾਡੀ ਹਾਂਜੀ ਆਉਣ ਵਾਲੇ ਟਾਈਮ 'ਚ ਬੀਜਪੀ ਦਫਤਰ ਵੀ ਘੇਰੇ ਜਾਣਗੇ ਉਹਦੀ ਕੀ ਟ੍ਰੀਟ ਹੋ ਕੀ ਰੂਪਰੇਖਾ ਹੋ ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੈਂਸ ਆ ਸਾਰੇ ਮੀਡੀਆ ਚੈਨਲਾਂ ਨੂੰ ਵੀ ਅਪੀਲ ਆ ਕਿ ਸ਼ਾਮ ਨੂੰ ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੈਂਸ ਆ ਉਹਦੇ 'ਚ ਵੀ ਪਹੁੰਚੋ ਉਹਦੇ 'ਚ ਅਗਲੀ ਟੋਲ ਦੀ ਅਨਾਊਂਸਮੈਂਟ ਖੇਰਾਂ ਜੀ ਤੇ ਹੋਰ ਆਉਣ ਵਾਲੇ ਦਿਨਾਂ 'ਚ ਮੋਰਚੇ ਦੀ ਕੀ ਰੂਪਰੇਖਾ ਰਹੂਗੀ ਤੇ ਹੁਣ ਤੱਕ ਦੇ ਪਿਛਲੇ ਅਪਡੇਟ ਸਾਰੇ ਪ੍ਰੈਸ ਕਾਨਫਰੈਂਸ 'ਚ ਦਿੱਤੇ ਜਾਣਗੇ ਤਾਂ ਇਹੀ ਹੈ ਕਿ ਮੋਰਚਾ ਲਗਾਤਾਰ ਕਾਲਸ ਦੇ ਰਿਹਾ ਪਿਛਲੀ 10 ਨਵੰਬਰ ਨੂੰ ਕਾਲੀ ਉਹ ਬਹੁਤ ਵੱਡੀ ਇਤਿਹਾਸਕ ਕਾਲ ਹੋਈ ਉਹ ਜੀ ਮਤਲਬ ਰੋਜ਼ ਨਹੀਂ ਹੁੰਦੀ ਕਈ ਸਾਲਾਂ ਚ ਪਿੱਛੇ ਦੀ ਹਰ ਹੁੰਦੀ ਆ ਯੂਨੀਵਰਸਿਟੀ ਚ ਯੂਨੀ ਮੇ ਟੀ ਤੋਂ ਨਰਬਾਬ ਦੀ ਯਾ ਯੂਨੀਵਰਸਿਟੀ ਪੰਜਾਬ ਦੀ ਖਿੜਿਆ ਫੁੱਲ ਗਲਾਬ ਦਾ ਚੰਡੀਗੜ੍ਹ ਪੰਜਾਬ ਦਾ ਇਹ ਨਾਰੇ ਤੁਹਾਨੂੰ ਚੰਡੀਗੜ੍ਹ ਚ ਦਹਾਕਿਆਵਾ ਦਾ ਸੋਨਾਂ ਨੂੰ ਮਿਲੇ ਹਨ ਤਾਂ ਸੈਂਟਰ ਸਰਕਾਰ ਡਰੀ ਹੋਈ ਹੈ ਕਿ ਜਲ ਸੈਨੇਟ ਤੋਂ ਬਾਅਦ ਕਿ ਅਜੇ ਯੂਨੀਵਰਸਿਟੀ ਚੰਡੀਗੜ੍ਹ ਤੇ ਨਾ ਜੀ ਜਿਵੇਂ ਉਹਨਾਂ ਨੇ 133ਵੇਂ ਐਮੈਂਡਮੈਂਟ ਦਾ ਪਹਿਲਾਂ ਕਿਹਾ ਸੀ ਕਿ 133ਵੇਂ ਐਮੈਂਡਮੈਂਟ ਲਿਆ ਕੇ 240 ਆਰਟੀਕਲ ਚ ਪਾਵਾਂਗੇ ਇਹਨੂੰ ਤਾਂ ਉਹਦੇ ਤੋਂ ਇੱਕ ਵਾਰ ਪਿੱਛੇ ਹਟਿਆ ਉਹ ਹੋਲਡ ਤੇ ਲਾਈ ਆ ਤੇ ਪੰਜਾਬ ਦੀ ਗਰਮ ਹਵਾ ਗਰਮ ਮਾਹੌਲ ਨੂੰ ਦੇਖਦੇ ਹੋਏ ਉਹ ਠੰਡੇ ਹੋਏ ਆ ਪਰ ਇਧਰੋਂ ਅਸੀਂ ਗਰਮ ਹੀ ਰਹਾਂਗੇ ਤਾਂ ਉਹ ਵੀ ਗਰਮ ਹੋਣ ਦੀ ਕੋਸ਼ਿਸ਼ ਨਾਲ